ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ ਹਾਂ ਜੀ ਇਹ ਸਕੂਲ ਹੈ ਵਿਸ਼ੇ ਸ਼੍ਰੀ ਘਰ ਪ੍ਰਾਇਮਰੀ ਸਕੂਲ ਹੋਰ ਬਸਾਰੀ ਫੈਮਿਲੀ ਇਸ ਕੇ ਅੰਦਰ ਰਹਤੀ ਰਹੀਏ ਇਤਨੇ ਕਮਰੇ ਅੰਦਰ ਜੇ 15 16 ਕਮਰੇ ਕਵੇਲਾ ਬੋਲਾ ਜਾਂਦਾ ਕਵੇਲਾ ਬੋਲਦਾ ਜਾਂਦਾ ਸਕੂਲ ਕਵੇਲਾ ਦਾ ਕਾਫੀ ਕਿਰਾਏਦਾਰ ਤੇ ਅੰਦਰ ਜੇ ਕਿ ਜਦੋਂ 1947 ਵਿੱਚ ਆਏ ਤੇ ਮੰਡ ਪਈ ਤੇ ਕਾਮੀ ਕਾਮੀ ਲੈਟ ਹੁੰਦੀ ਸੀ ਜਿੱਥੇ ਵੀ ਲੈਟ ਦੇਖਦੇ ਕਿਤਾਬ ਲੈ ਕੇ ਉੱਤੇ ਪੜ੍ਹਨਾ ਚੰਗਾ ਕਰਦੇ ਸੀ

دیش کا نام اونچا کیا ہوا سب کا پردھان منتری چیز تک کافی دیر رہے یہاں پہ یہاں سے وہ کافی دیر پہلے ہی شفٹ ہو گئے اور سارا پروار بھی ان کا پھر بعد میں چلا گیا بہت اچھا سوال تھا پڑھتے بہت شوق تھا شروع سے بہت شوق تھا پڑھائی کا دارمک وچار کے آدمی تھے بہت اچھا سوال تھا ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ ਹਾਂ ਜੀ ਇਹ ਸਕੂਲ ਹੈ ਵਿਸ਼ੇ ਸ਼੍ਰੀ ਘਰ ਪ੍ਰਾਇਮਰੀ ਸਕੂਲ ਹੋਰ ਬਸਾਰੀ ਫੈਮਿਲੀ ਇਸ ਕੇ ਅੰਦਰ ਰਹਤੀ ਰਹੀ ਇਤਨੇ ਕਮਰੇ ਅੰਦਰ ਜੇ 15 16 ਕਮਰੇ ਤਵੇਲਾ ਬੋਲਾ ਜਾਂਦਾ ਕਵੇਲਾ ਬੋਲਦਾ ਜਾਂਦਾ ਸਕੂਲ ਕਵੇਲਾ ਦਾ ਕਾਫੀ ਕਰਾਇਦਾ ਅੰਦਰ ਕਹਿੰਦੇ ਜੀ ਜਦੋਂ 1947 ਤੋਂ ਕੇ ਆਏ ਤੇ ਵੰਡ ਪਈ ਤੇ ਕਾਮੀ ਕਾਮੀ ਲਾਈਟ ਹੁੰਦੀ ਸੀ ਜਿੱਥੇ ਵੀ ਲਾਈਟ ਦੇਖਦੇ ਕਿਤਾਬ ਲੈ ਕੇ ਉੱਤੇ ਪੜ੍ਹਨ ਦਾ ਚੰਗਾ ਕਰਦੇ

دیش کا نام اونچا گیا ہوا ہے سب کا پردھان منتری کافی دیر رہے یہاں پہ یہاں سے وہ کافی دیر پہلے ہی شفٹ ہو گئے ہیں یہاں سے اور سارا پروار بھی ان کا پھر بعد میں چلا گیا ہے یہاں سے کیسا تھا بہت اچھا سوال تھا پڑھتے بہت شوق سے شروع سے ہی بہت شوق تھا پڑھائی کا دارمک وچار کے آدمی تھے بہت اچھا سوال تھا ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ ਹਾਂ ਜੀ ਇਹ ਸਕੂਲ ਹੈ ਵਿਸ਼ੇ ਸ਼੍ਰੀ ਘਰ ਪ੍ਰਾਇਮਰੀ ਸਕੂਲ ਹੋਰ ਬਸਾਰੀ ਫੈਮਿਲੀ ਇਸ ਕੇ ਅੰਦਰ ਰਹਤੀ ਰਹੀ ਇਤਨੇ ਕਮਰੇ ਅੰਦਰ ਜੇ 15 16 ਕਮਰੇ ਤਵੇਲਾ ਬੋਲਾ ਜਾਂਦਾ ਤਵੇਲਾ ਬੋਲਦਾ ਜਾਂਦਾ ਸਕੂਲ ਤਵੇਲਾ ਦਾ ਕਾਫੀ ਕਰਾਇਦਾ ਅੰਦਰ ਜੇ ਕਿ ਜਦੋਂ 1947 ਤੋਂ ਕੇ ਆਏ ਤੇ ਵੰਡ ਪਈ ਤੇ ਕਾਮੀ ਕਾਮੀ ਲੈਟ ਹੁੰਦੀ ਸੀ ਕਿਥੇ ਵੀ ਲੈਟ ਦੇਖਦੇ ਕਿਤਾਬ ਲੈ ਕੇ ਉੱਤੇ ਪੜ੍ਹਨਾ ਚੱਲੂ ਕਰ ਦਿੱਤਾ